ਸਾਡਾ ਬਾਹਰਲਾ ਗਿਆਨ ਹੈ ਜਿਹੜਾ ਸਾਨੂੰ ਸਮਾਜ ਤੋਂ, ਮਾਂ-ਬਾਪ ਤੋਂ, ਮਾਸਟਰਾਂ ਤੋਂ, ਅਖਬਾਰਾਂ ਤੋਂ, ਇੱਧਰੋਂ ਉੱਧਰੋਂ ਮਿਲਿਆ ਹੋਇਆ, ਸਾਧ ਸੰਗਤ ਜੀ, ਇਹ ਰੋੜਾ ਹੈ ਰੱਬ ਦੇ ਰਸਤੇ ਦਾ। ਇਹ ਇਹ ਸਾਡੇ ਮਨ ਨੂੰ ਮੈਲਾ ਕਰਦਾ ਹੈ। ਜਦੋਂ ਕਿਸੇ ਬੰਦੇ ਦੀ ਜਪ ਦੇ ਆਧਾਰ ਦੇ ਉੱਤੇ ਪਿਛਲੇ ਸੰਸਕਾਰਾਂ ਦੇ ਅਨੁਸਾਰ ਗੁਰੂ ਭੇਟਾ ਹੋਣੀ ਹੈ, ਸਭ ਤੋਂ ਪਹਿਲਾਂ ਗੁਰੂ ਨੇ ਸਾਡਾ ਇਹ ਗਿਆਨ ਵਾਸ਼ ਆਊਟ ਕਰ ਦੇਣਾ। ਦੁਨੀਆ ਵਿੱਚ ਤਾਂ ਬਹੁਤ ਵਡਿਆਈ ਹੈ ਇਹ ਗਿਆਨ ਦੀ ਜਿਹੜਾ ਬਾਹਰ ਹੈ, ਦਰਗਾਹ 'ਚ ਬਿਲਕੁਲ ਨਹੀਂ ਹੈ। ਤੋ ਇਹ ਗਿਆਨ ਨੂੰ ਵਾਸ਼ ਆਊਟ ਕਰਕੇ ਗੁਰੂ ਨੇ ਸਿੱਧਾ ਗਿਆਨ ਮਨ ਦੇ ਵਿੱਚ ਦੇਣਾ ਹੈ। ਬਾਕੀ ਦਾ ਗਿਆਨ ਇੰਦਰੀਆਂ ਦੇ ਰਾਹੀਂ ਮਨ ਵਿੱਚ ਜਾਂਦਾ ਹੈ ਤੇ ਗੁਰੂ ਦਾ ਗਿਆਨ ਹੈ ਜਿਹੜਾ ਔਰ ਪਰਮਾਤਮਾ ਦਾ, ਉਹ ਸਿੱਧਾ ਮਨ ਦੇ ਵਿੱਚ ਉਤਰਦਾ। ਉਹ ਵਿਵੇਕ ਹੁੰਦਾ ਹੈ। ਉਹ ਵਿਵੇਕ ਦੇ ਆਸਰੇ ਫਿਰ ਸਾਡਾ ਜਿਹੜਾ ਮਨ ਹੈ, ਉਹਦੀ ਉਹਦੇ ਵਿੱਚੋਂ ਜਿਹੜੀ ਸੁਰਤ ਪੈਦਾ ਹੁੰਦੀ ਹੈ, ਉਹ ਬਹੁਤ ਉੱਚੀ ਹੋ ਜਾਂਦੀ। ਨਾਰਮਲੀ ਸਾਡੀ ਸੁਰਤ ਨੀਵੀਂ ਹੁੰਦੀ ਹੈ, ਮਨ ਉੱਚਾ ਹੁੰਦਾ ਹੈ। ਜਦੋਂ ਸੁਰਤ ਉੱਚੀ ਹੋ ਗਈ, ਉਹਦੇ ਵਿੱਚ ਜਿਹੜਾ ਵੀ ਗੁਰੂ ਵੱਲੋਂ ਪ੍ਰਦਾਨ ਗ੍ਰੇਸ ਹੋਇਆ ਹੋਇਆ ਜਿਹੜਾ ਨਾਮ ਹੈ, ਉਹਨੂੰ ਸਾਡੀ ਆਤਮਾ ਪੀਂਦੀ ਹੈ। ਆਤਮਾ ਹਾਲਾਂਕਿ ਦਿਵ ਹੈ, ਸਪਿਰਚੁਅਲ ਹੈ, ਬਾਕੀ ਸਰੀਰ ਸਾਰਾ ਹੀ ਮਾਇਆਵੀ ਦੁਨਿਆਵੀ ਹੈ। ਇਹ ਜਿਹੜਾ ਧਿਆਨ ਦਿਓ ਸਾਧ ਸੰਗਤ ਜੀ, ਬਹੁਤ ਗਹਿਰੀ ਬਾਤ ਹੈ। ਜੇ ਕਿਸੇ ਦੇ ਮਨ 'ਚ ਬੈਠ ਜਾਵੇ, ਕਿਸੇ ਇੱਕ ਦੇ ਵੀ ਬਹਿ ਜੀ ਤਾਂ ਬਹਿ ਗਈ ਤਾਂ ਬਹੁਤ ਬੜੀ ਗੱਲ ਹੈ, ਸਭ ਨੇ ਨਹੀਂ ਇਹ ਗੱਲ ਲੈਣੀ ਹੁੰਦੀ। ਤੋ ਜਦੋਂ ਆਤਮਾ ਫਿਰ ਇਹ ਆਤਮ ਰਸ ਜਿਹੜਾ ਨਾਮ ਰਸ ਹੈ, ਜਿਹੜਾ ਉੱਚੀ ਸੁਰਤ 'ਚ ਪੈਦਾ ਹੁੰਦਾ, ਜਦੋਂ ਉਹਨੂੰ ਪੀਂਦੀ ਹੈ ਤਾਂ ਜਿਹੜੀ ਉਹ ਉਹਦੇ ਮਾੜਾ ਮੋਟਾ ਮਨ ਦੇ ਨਾਲ ਲੱਗ ਕੇ ਮੈਲ ਲੱਗ ਜਾਂਦੀ ਹੈ ਉਹਨੂੰ ਵੀ, ਹਾਲਾਂਕਿ ਉਹ ਸਪਿਰਚੁਅਲ ਹੈ, ਉਹ ਫਿਰ ਨਿਰਮਲ ਹੋ ਜਾਂਦੀ ਹੈ। ਉਹ ਨਿਰਮਲ ਹੋ ਕੇ ਪਰਮਾਤਮਾ ਰੱਬ ਦੇ ਵਿੱਚ ਜਿਉਂਦੇ ਜੀ ਸਮਾ ਜਾਂਦੀ ਹੈ, ਜਿਹਨੂੰ ਜੀਵਤ ਮਿਰਤਕ ਕਹਿੰਦੇ ਗੁਰਬਾਣੀ ਫਰਮਾਉਂਦੀ। ਤੋ ਇਹ ਜਿਹੜੀ ਅਵਸਥਾ ਹੈ, ਇਹ ਨਾਮ ਚੱਲਣ ਤੱਕ ਦੀ ਇਹ ਇਹ ਚੌਥੇ ਪਦ ਦੀ ਅਵਸਥਾ ਗੁਰਬਾਣੀ ਫਰਮਾਉਂਦੀ ਹੈ। ਚੌਥੇ ਪਦ ਦਾ ਬੜਾ ਜ਼ਿਕਰ ਗੁਰਬਾਣੀ 'ਚ ਹੈਗਾ। ਇਹ ਭਗਤਾਂ ਦੀ ਅਵਸਥਾ ਹੁੰਦੀ ਹੈ। ਚੌਥੀ ਪੌੜੀ ਵੀ ਕਿਹਾ ਗਿਆ ਇਹਨੂੰ, ਚੌਥੀ ਪਦਵੀ ਵੀ ਕਿਹਾ ਗਿਆ, ਤੁਰੀਆ ਪਦਵੀ ਕਬੀਰ ਜੀ ਨੇ ਬਹੁਤ ਇਹਦਾ ਜ਼ਿਕਰ ਕਰਿਆ ਹੈ। ਤੋ ਇਹ ਜਿਹੜਾ ਚੌਥਾ ਪਦ ਹੈ, ਇਹ ਨਾਮ ਸ਼ੁਰੂ ਹੋਣ ਨਾਲ ਗੁਰੂ ਦੀ ਭੇਟਾ ਦੇ ਨਾਲ ਬੰਦੇ ਦੇ ਅੰਦਰ ਵਰਤਾਰਾ ਹੁੰਦਾ ਹੈ। ਜਿਹੜਾ ਫਿਰ ਪਰਮ ਪਦ ਹੈ, ਉਹ ਨਾਮ ਦੇ ਆਸਰੇ ਅੱਗੇ ਫਿਰ ਜਿਹੜਾ ਸਾਨੂੰ ਪਰਮ ਪਦ ਹੈ ਜਾਂ ਪਰਮਾਤਮਾ ਦੇ ਦਰਸ਼ਨ ਹੋਣੇ ਹੈ, ਸਭ ਤੋਂ ਅਖੀਰਲੀ ਜਿਹੜੀ ਰੂਹਾਨੀਅਤ ਦੀ ਸਭ ਤੋਂ ਉੱਪਰਲੀ ਸਟੇਜ ਹੈ, ਉਹਦੇ ਵਿੱਚ ਜਦੋਂ ਦਰਸ਼ਨ ਹੋ ਜਾਂਦੇ, ਉਦੋਂ ਬੰਦਾ ਜਿਹੜਾ ਇੱਕ ਮਿੱਕ ਹੁੰਦਾ ਜਿਉਂਦੇ ਜੀ ਪਰਮਾਤਮਾ ਦੇ ਨਾਲ, ਜਿਹਨੂੰ ਮੁਕਤੀ ਗੁਰਬਾਣੀ ਫਰਮਾਉਂਦੀ ਹੈ। ਇਹ ਦੂਜੀਆਂ ਮੁਕਤੀਆਂ ਨਹੀਂ, ਉਹਨਾਂ ਦਾ ਖੰਡਨ ਕਰਿਆ ਗੁਰਬਾਣੀ ਨੇ, ਜਿਹੜੀਆਂ ਸਤੋਗੁਣੀ ਮੁਕਤੀਆਂ, ਸਪਿਰਚੁਅਲ ਮੁਕਤੀ ਜਿਹੜੀ ਜਿਉਂਦੇ ਜੀ ਪਰਮਾਤਮਾ ਦੇ ਨਾਲ ਸਾਡੀ ਅਭੇਦਤਾ ਹੋ ਜਾਂਦੀ ਹੈ।
ਵਾਹਿਗੁਰੂ।
ਤੋ ਸਾਧ ਸੰਗਤ ਜੀਓ, ਸਿਮਰਨ ਕਦੋਂ ਚੱਲਦਾ? ਜਦੋਂ ਗੁਰੂ ਬਖਸ਼ਿਸ਼ ਕਰਦਾ ਹੈ। ਇਹ ਸਿਮਰਨ ਸਤਿਗੁਰ ਤੇ ਪਾਈਐ।
ਵਾਹਿਗੁਰੂ।
ਸਾਡੇ ਵੱਸ ਦੀ ਗੱਲ ਨਹੀਂ ਆਪਾਂ ਸਿਮਰਨ ਕਰ ਲਈਏ, ਆਪਾਂ ਜਪ ਕਰ ਸਕਦੇ ਹਾਂ, ਸੰਗਤ ਵਿੱਚ ਆ ਸਕਦੀ ਹੈ, ਸਾਨੂੰ ਲੈਟੀਚਿਊਡ ਇੰਨੀ ਖੁੱਲ੍ਹ ਦਿੱਤੀ ਹੈ ਗੁਰੂ ਸਾਹਿਬ ਨੇ, ਪਰਮਾਤਮਾ ਨੇ। ਸਿਮਰਨ ਜਦੋਂ ਉਹਦੀ ਦਾਤ ਬਖਸ਼ਿਸ਼ ਹੋਊਗੀ ਉਦੋਂ ਚੱਲਣਾ ਹੈ। ਹਾਲਾਂਕਿ ਗੁਰਬਾਣੀ ਦੇ ਵਿੱਚ ਸਿਮਰਨ ਔਰ ਜਪ ਦੋਹੇ ਇੱਕ ਦੂਜੇ ਖਾਤਰ ਕਈ ਥਾਂ ਆਏ ਹੋਏ, ਜਿਵੇਂ ਘੜਾ ਮਿੱਟੀ ਦਾ ਔਰ ਮਿੱਟੀ ਦੋਹੇ ਇੱਕ ਚੀਜ਼ ਹੈ, ਸੋਨੇ ਦਾ ਕੜਾ ਤੇ ਸੋਨਾ ਇੱਕੋ ਚੀਜ਼ ਹੈ, ਦੇਖਣ ਨੂੰ ਪਰਸਨੈਲਿਟੀਆਂ ਦੋ ਹੈ। ਐਸੇ ਤਰੀਕੇ ਨਾਲ ਜਿਹੜਾ ਸ਼ਬਦ ਹੈ ਔਰ ਨਾਮ ਹੈ, ਇਹ ਦੋਹੇ ਇੱਕ ਵੀ ਹੈ ਤੇ ਦੋ ਵੀ ਹੈ।
ਜਿਹੜੀ ਪ੍ਰਮਾਤਮਾ ਦੀ ਕਿਰਪਾ, ਜਿਹਨੂੰ ਕਰਮ ਕਹਿੰਦੇ ਆਪਾਂ, ਨਦਰ ਕਹਿੰਦੇ ਆ, ਤੇ ਗੁਰੂ ਦਾ ਪ੍ਰਸਾਦ ਹੈ, ਹੈ ਦੋਹੇ ਕਿਰਪਾਵਾਂ, ਲੇਕਿਨ ਇਹ ਦੋਹਾਂ ਦਾ ਥੋੜਾ ਜਿਹਾ ਅੰਤਰ ਵੀ ਹੈ ਪਰਸਨੈਲਿਟੀ ਦਾ। ਬੜੀ ਕਿਰਪਾ ਕਰਮ ਜਿਹਨੂੰ ਕਹਿੰਦੇ ਆ, ਕਰਮ ਨਵਾਜ਼ਿਸ਼, ਇਹ ਪ੍ਰਮਾਤਮਾ ਦਾ ਹੁੰਦਾ ਹੈ ਤੇ ਜਿਹੜੀ ਪ੍ਰਸਾਦ ਹੈ ਇਹ ਗੁਰੂ ਦਾ ਹੁੰਦਾ ਹੈ। ਹਾਲਾਂਕਿ ਲਿਟਰਲ ਮੀਨਿੰਗ ਦੋਹਾਂ ਦਾ ਕਿਰਪਾ ਹੀ ਹੈ। ਤੋ ਸਮਾਂ ਘੜੀ ਕਹਿ ਰਹੀ ਹੈ ਵੀ ਰੁਕ ਜਾਓ, ਦਸ ਬਾਰਾਂ ਪੰਦਰਾਂ ਮਿੰਟ ਹੋ ਗਏ।